ਅਮਰਜੀਤ ਸਿੰਘ ਹੈ ਪਿੰਡ ਮੇਰਾ ਚਿੱਟੀ ਹੈ ਔਰ ਜਿਸ ਵਿਸ਼ੇ ਤੇ ਅਸੀਂ ਗੱਲ ਕਰ ਰਹੇ ਹਾਂ ਉਹ ਇਹੀ ਵਿਸ਼ਾ ਕਿ ਜਿਹੜਾ ਸਰਕਾਰ ਦਾ ਫੈਸਲਾ ਹੈ ਜਿਹਦਾ ਖੇਤ ਉਹਦੀ ਰੇਤ ਇਸ ਵਿਸ਼ੇ ਤੇ ਅਸੀਂ ਲਗਭਗ ਸਾਰੇ ਵੀ ਰਹੀ ਇੱਕ ਸੁਝਾਅ ਦੇ ਰਹੇ ਹਾਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜਾ ਇਹ ਫੈਸਲਾ ਤੁਹਾਡਾ ਹੈ ਬਿਲਕੁਲ ਬੇਸ਼ੱਕ ਸਾਡੇ ਵਾਸਤੇ ਨਹੀਂ ਵੱਡਿਆਂ ਵਾਸਤੇ ਬਿਲਕੁਲ ਸਹੀ ਹੈ ਪਰ ਛੋਟੇ ਕਿਸਾਨ ਵਿਚਾਰੇ ਕਰਨਗੇ ਕੀ ਅਸੀਂ ਬੇਸ਼ੱਕ ਸਾਰੇ ਇਸ ਗੱਲ ਨਾਲ ਸਹਿਮਤ ਹਾਂ ਕਿ ਸਰਕਾਰ ਨੇ ਫੈਸਲਾ ਕਰਤਾ ਜੀ ਇਹ ਦਾ ਖੇਤ ਆ ਉਹਦੀ ਰੇਤ ਆ ਪਰ ਰੇਤ ਦਾ ਕਰਾਂਗੇ ਕੀ ਬਾਬਾ ਜਲਦੀ ਆ ਜਾ ਇੱਕ ਸਮਾਂ ਵੀ ਬੰਦ ਦਿੱਤਾ ਕਿ 31 ਦਸੰਬਰ ਤੱਕ ਦਾ ਸਮਾਂ ਇਹ ਰੇਤ ਨੂੰ ਕੱਢ ਲਈ ਅਸੀਂ ਉਸ ਰੇਤ ਦਾ ਕਰਾਂਗੇ ਕਿ ਜੇ ਡੰਬ ਕਰਦੇ ਆ ਤੇ ਜੇ ਜਿਹਦੇ ਵਿਚਾਰੇ ਕੋਲ ਚਾਰਕਨਾਲਾਂ ਪੈ ਲਈ ਉਹ ਚਾਰਕਨਾਲਾਂ ਵਿੱਚੋਂ ਕਨਾਲ ਦੇ ਵਿੱਚ ਡੰਬ ਕਰ ਲੇਗਾ ਤਿੰਨ ਕਨਾਲਾਂ ਪੈ ਲਈ ਬਚੇਗੀ ਫਿਰ ਬਾਅਦ ਦੇ ਵਿੱਚ ਉਹ ਕਿੱਥੇ ਜਾਏਗਾ ਰੇਤਾ ਸੋ ਜਿਹੜੇ ਸੀਮਤ ਸਾਧਨ ਨੇ ਛੋਟੇ ਕਿਸਾਨਾਂ ਕੋਲ ਤੇ ਪੈੜੀ ਪਾਉਣ ਵਾਸਤੇ ਟਰੈਕਟਰ ਲੈਣਾ ਬੜਾ ਔਖਾ ਜਾਂਦਾ ਤੇ ਰੇਤ ਨੂੰ ਸਾਹਮਣਾ ਸਾਡੇ ਵਾਸਤੇ ਬੜਾ ਔਖਾ ਨਾ ਬੇਨਤੀ ਕਰਦਾ ਕਿ ਠੀਕ ਹੈ ਤੁਹਾਡਾ ਇਹ ਫੈਸਲਾ ਦਰੁਸਤ ਹੈ ਆਉਣ ਵਾਲੇ ਸਮ ਚੰਗੇ ਫੈਸਲੇ ਲੈਣਗੇ ਤਿਆਰ ਸਿੰਘ ਬਾਜਵਾ ਤਲਵੰਡੀ ਤੋਂ ਆ ਇਹ ਜਿਹੜਾ ਰੇਤ ਤੇ ਖੇਤ ਵਾਲਾ ਜਿਹੜਾ ਫੈਸਲਾ ਸੀ ਸਰਕਾਰ ਦਾ ਬਹੁਤ ਸਲਾਗਜੋ ਫੈਸਲਾ ਸੀ ਪਰ ਅਸੀਂ ਇਹ ਚਾਹੁੰਦੇ ਆ ਕਿ ਜਿਹੜੀ ਰੇਤ ਹੈ ਇਹ ਬਿਲਕੁਲ ਵਰਤਨ ਦੇ ਇੰਨੀ ਜ਼ਿਆਦਾ ਕੰਮ ਕਾਬਲ ਨਹੀਂ ਹੈਗੀ ਰੇਤ ਵਰਤਨ ਦੇ ਤੇ ਕਾਬਲ ਹੈ ਨਹੀਂ ਤੇ ਇਹ ਜ਼ਿਆਦਾਤਰ ਕਸੂਆ ਵਿੱਚ ਮਿੱਟੀ ਆ ਕਿਉਂਕਿ ਜ਼ਮੀਨ ਦੇ ਵਿੱਚੋਂ ਕੱਢੀ ਹੋਈ ਆ ਉਹਨਾਂ ਰੇਤ ਪਾਣੀ ਨੇ ਤੇ ਇਹ ਰੇਤ ਇੰਨੀ ਵਰਤਨ ਦੇ ਯੋਗ ਨਹੀਂ ਹੈਗੀ ਇਹਦਾ ਤੇ ਜਿਹੜੇ ਵੱਡੇ mafie ਉਹਨਾਂ ਨੇ ਫਾਇਦਾ ਲੈਣਾ ਪੀਨਾਂ ਨੂੰ ਜਾ ਕੇ ਪੋਲ ਕੇ ਕਰੈਸਰ ਦੇ ਵਿੱਚ ਜਾਣ ਤੇ ਇਹ ਉਹਨੂੰ ਵਰਤ ਸਕਦੇ ਨੇ ਸਾਡੇ ਜਿਹੜੇ ਛੋਟੇ ਕਿਸਾਨਾ ਉਹਨਾਂ ਨੂੰ ਇਹ ਵਰਤਣ ਦੇ ਯੋਗ ਨਹੀਂ ਹੈਗੀ ਤੇ ਨਾ ਹੀ ਉਹ ਚੁੱਕ ਸਕਦੇ ਆ ਕਿਉਂਕਿ ਉਹਨਾਂ ਕੋਲ ਇੰਨੀ ਮਸ਼ੀਨਰੀ ਵੀ ਨਹੀਂ ਹੈਗੀ। ਨਾਮ ਸੁਖਜਿੰਦਰ ਸਿੰਘ ਪਿੰਡ ਸੁਲਤਾਨੀ ਦੱਸ ਦਿਓ ਜੀ ਅਜਿਹੇ ਸਕੀਮ ਸਰਕਾਰ ਕੋਲ ਬਣਾਈ ਹੈ ਰੇਤ ਦੀ ਉਦਾਂ ਵਧੀਆ ਪਾਲਿਸੀ ਜਿਸ ਦਾ ਖੇਤ ਉਸ ਦੀ ਰੇਤ ਤੇ ਇਹਦੇ ਵਿੱਚ ਇਹੀ ਹੈ ਕਿ ਟਾਈਮ ਪੀਰੀਅਡ ਰੇਤੇ ਦਾ ਵਧਾਇਆ ਜਾ ਜਿਹੜਾ ਚੁੱਕਣ ਵਾਸਤੇ ਜਿਹੜਾ ਜ਼ਿਮੀਂਦਾਰਾਂ ਦੀ ਜਿਹੜੀ ਜ਼ਮੀਨ ਆ ਉਹਦੀ ਫੋਨ ਪਿਆ ਸਾਰੀਆਂ ਵਟਾਂ-ਵਟਾਂ ਢੱਟ ਗਿਆ ਕਿ ਨਿਸ਼ਾਨ ਦੀ ਹੋਣੀਆਂ ਪਰ ਰੇਤੇ ਦਾ ਸਿਸਟਮ ਕੋਈ ਬਣਾਇਆ ਜਾ ਕਿ ਕਿੱਦਾਂ ਚੁੱਕਣਾ ਜਾਂ ਕੋਈ ਮਸ਼ੀਨਰੀ ਦਿੱਤੀ ਜਾਏ ਜਾਣ ਨੂੰ ਕਿ ਮਸ਼ੀਨਰੀ ਵਾਸਤੇ ਸਬਸਿਡੀ ਦਿੱਤੀ ਜਾਏ ਕੋਈ ਇਹਦਾ ਕੋਈ ਵੀ ਕੋਈ ਹੱਲ ਤਰੀਕੇ ਕਰਕੇ ਛੋਟੇ ਕਿਸਾਨ ਦੇ ਜਿਹੜੇ ਹੁਣ ਇਹ ਜਿਹੜਾ ਤੁਸੀਂ ਬੰਨ ਦੇ ਦੇਖਣ ਦੇ ਹੋ ਇਹਦੀ ਲਾਗੇ ਲਾਗੇ بڑے ਕਿਸਾਨਾਂ ਦੀ ਜਿਹੜੀ ਜ਼ਮੀਨ ਘਟੋ ਘਟ ਵੀ 20-25 ਤੋਂ ਵੱਧ ਹੀ ਹੋਣੇ ਆ ਜਿਹੜਾ ਕਿਸਾਨਾਂ ਦੀ ਜ਼ਮੀਨ ਆ ਤੇ ਥੋੜਾ ਥੋੜਾ ਉਹਦਾ ਕਈਆਂ ਕੋ ਕਈਆਂ ਕੋ ਤੇ ਆਪਣੇ ਟਰੈਕਟਰ ਵੀ ਨਹੀਂ ਕਈਆਂ ਕੋ ਟਰੈਕਟਰ ਹੈਗਾ ਕਈਆਂ ਕੋ ਟਰਾਲੀ ਹੈ ਨਹੀਂ ਇਹਦਾ ਸਿਸਟਮ ਕੋਈ ਵੀ ਬਣਾ ਕੇ ਤੇ ਇਹਦਾ ਵਧੀਆ ਜਿਹਾ ਇੱਕ ਸਿਸਟਮ ਲਾ ਕੇ ਇਹਨੂੰ ਚਾ ਇਹਦਾ ਕੋਈ ਬਣਾਇਆ ਜਾਏ ਰੇਤਾ ਦਾ ਜਿਹੜਾ ਸਿਸਟਮ ਆ ਉਹਦਾ ਸਰਕਾਰ ਦਾ ਫੈਸਲਾ ਵਧੀਆ ਆ ਤੇ ਇੱਕ ਟਾਈਮ ਪੀਰੀਅਡ ਰੇਤਾ ਚੁੱਕਣ ਚ ਵਧਾਇਆ ਜਾਏਗਾ ਹਰਵਿੰਦਰ ਪਾਲ ਸਿੰਘ ਪਿੰਡ ਜੈਨਪੁਰਾ ਜੀ ਸਾਡੇ ਨਾਲ ਜੀ ਹੜ ਆਉਣ ਦੇ ਕਾਰਨ ਹੜ ਤੋਂ ਪ੍ਰਭਾਵਿਤ ਜਿਹੜਾ ਇਲਾਕਾ ਹੋਇਆ ਥਾਂ ਥਾਂ ਤੋਂ ਤੁਸੀਂ ਆਨੇ ਪਾੜ ਪਾਏ ਨੇ ਦਰਿਆ ਦੇ ਕੰਡੇ ਦੇ ਉੱਤੇ ਵੀ ਬਹੁਤ ਸਾਰੇ ਪਿੰਡਾਂ ਦੀਆਂ ਜਿਹੜੀਆਂ ਖੇਤ ਸੀਗੇ ਜ਼ਮੀਨਾਂ ਸੀਗੀਆਂ ਰੇਤੇ ਨੇ ਖਰਾਬ ਕੀਤੀਆਂ ਨੇ ਬਹੁਤ ਸਾਰਾ ਰੇਤਾ ਉਹ ਵੀ ਵਿੱਚ ਮਿੱਟੀ ਮਿਕਸ ਹੋ ਕੇ ਜਿਹੜਾ ਕਿ ਸਾਡੇ ਕੰਮ ਨਹੀਂ ਆ ਸਕਦਾ ਤੇ ਤੁਸੀਂਾਂ ਦੇ ਪਾੜ ਪੇ ਬਹੁਤ ਡੁੰਗੇ ਟੋਏ ਪਾ ਦਿੱਤੇ ਤੇ ਉਹਦੇ ਅੱਗੇ ਵੀ ਰੇਤਾ ਜਿਹੜਾ ਤੁਸੀਂ ਵੇਖ ਰਹੇ ਜਿਹੜੇ ਤੁਸੀਂ ਹੁਣ ਸਾਰੀਆਂ ਫੋਟੋ ਵੇਖਦੇ ਹੋ ਇਹ ਬਹੁਤ ਸਾਰੀ ਜਗ੍ਹਾ ਦੇ ਉੱਤੋਂ ਤੁਸੀਂਾਂ ਨੂੰ ਪਾੜ ਪਾੜ ਕੇ ਰੇਤਾ ਜ਼ਮੀਨਾਂ ਖਰਾਬ ਕਰ ਦਿੱਤੀਆਂ ਜਿੱਥੇ ਆ ਜਿੱਥੇ ਖੜੇ ਆ ਇੱਥੇ ਵੀ ਝੋਨਾ ਲੱਗਾ ਹੋਇਆ ਸੀ ਝੋਨੇ ਦੀ ਫਸਲ ਖਰਾਬ ਹੋਈ ਹੈ ਕਿਤੇ ਗੰਨੇ ਦੀ ਫਸਲ ਕਿਤੇ ਪਪੂਲਰ ਦੀ ਫਸਲ ਖਰਾਬ ਹੋਈ ਹੈ ਬਹੁਤ ਸਾਰਾ ਲੱਖਾਂ ਕਰੋੜਾਂ ਦਾ ਕਿਸਾਨਾਂ ਦਾ ਨੁਕਸਾਨ ਹੋਇਆ ਜਿਹੜਾ ਕਿ ਕਿਸਾਨਾਂ ਨੂੰ ਪੂਰਤੀ ਉਹਦੀ ਨਹੀਂ ਸਰਕਾਰ ਨੇ ਫੈਸਲਾ ਲਿਆ ਵੀ ਜਿਹੜਾ ਖੇਤ ਆ ਉਹਦੀ ਰੇਟ ਆ ਚਲੋ ਮੰਨ ਲਿਏ ਫੈਸਲਾ ਚੰਗਾ ਏ ਪਰ ਅਗਲੀ ਗੱਲ ਇਹ ਵੀ ਆ ਕਿ ਜਿਹੜਾ ਤੇ ਵੱਡਾ ਮਾਫੀਆ ਕੰਮ ਕਰਦਾ ਉਹ ਤਾਂ ਲੈ ਜਾਏਗਾ ਸਾਰਾ ਕੁਝ ਹੀ ਸਮੀਟ ਲਏਗਾ ਮੈਨੂੰ ਲੱਗਦਾ ਉਹ ਤੇ ਜਿਹੜਾ ਮੇਰੇ ਵਰਗਾ ਕਿੱਲੇ ਦੋ ਕਿੱਲੇ ਵਾਲਾ ਉਹਦਾ ਵੀ ਖੇਤ ਖਰੀਦ ਲਏਗਾ ਉਹ ਰੇਟ 'ਲਾ ਉਹ ਸਸਤੇ 'ਚ ਖਰੀਦ ਲਏਗਾ ਉਹਦੇ ਕੋਲ ਸਾਧਨ ਨੇ ਉਹਦੇ ਕੋਲ ਸਾਧਨ ਨੇ ਸਾਰਾ ਕੁਝ ਹੀ ਉਹਦੇ ਕੋਲ ਆੜਜਗੜ ਸਾਰਾ ਉਹ ਕੱਢ ਕੇ ਲੈ ਜਾਏਗਾ ਤੇ ਛੋਟਾ ਕਿਸਾਨ ਜੇ ਉਹਦੀ ਖੇਤ ਦੇ ਵਿੱਚ ਹੀ ਰੇਟ ਪਈ ਰਹਿ ਗਈ 31 ਦਸੰਬਰ ਤੱਕ ਤੇ ਮੈਨੂੰ ਲੱਗਦਾ ਕਈ ਸਾਲਾਂ ਤੱਕ ਇਥੇ ਫਸਲ ਹੀ ਨਹੀਂ ਪੈਦਾ ਹੋਣੀ ਜੇ ਫਸਲੀਆਂ ਪੈਦਾ ਹੋਈ ਤੇ ਕਿਸਾਨ ਦਾ ਘਰ ਕਿੱਦਾਂ ਚੱਲੇਗਾ ਕਿਸਾਨ ਦਾ ਘਰ ਨਹੀਂ ਚੱਲੇਗਾ ਤੇ ਮਤੇ ਬਾਜ਼ਾਰ ਵਪਾਰ ਸਾਰਾ ਕੁਝ ਹੀ ਮੱਦਮ ਪਏਗਾ ਇਸ ਕਰਕੇ ਪੈਲ ਦੇ ਆਧਾਰ ਤੇ ਇਹਨੂੰ ਸਮਾਬਦ ਨਾ ਕੀਤਾ ਜਾਏ ਜੇ ਜਾਂ ਛੋਟੇ ਕਿਸਾਨ ਨੂੰ ਇਹਦੇ ਤੇ ਰਿਆਤ ਦਿੱਤੀ ਜਾਏ ਕਿਉਂਕਿ ਇਹਦੀ ਨਿਸ਼ਾਨਦੇਹੀ ਸਾਰਾ ਕੁਝ ਸਰਕਾਰ ਕੋ ਡਾਟਾ ਇਹਦਾ ਪਿਆਇਆ ਕਿੱਥੇ ਕਿੰਨਾ ਨੁਕਸਾਨ ਹੋਇਆ ਕੀ ਹੋਇਆ ਉਹਦੇ ਹਿਸਾਬ ਨਾਲ ਕਿ ਆਪਾਂ ਮਾਫੀਆ ਤੋਂ ਵੀ ਬਚਾ ਜਿਹੜਾ ਹੋਦੀ ਕਿਉਂਕਿ ਪਹਿਲਾਂ ਹੀ ਇਹਦਾ ਜਿਹੜਾ ਮਾਫੀਆ ਸਾਨੂੰ ਬਹੁਤ ਪੰਜਾਬ ਨੂੰ ਲੁੱਟ ਰਿਹਾ ਸਾਡੇ ਦਰਿਆ ਖੋਦ-ਖੋਦ ਕੇ ਡੂੰਘੇ ਕਰ ਦਿੱਤੇ ਸੇਮ ਜਿਹੜੀ ਸਾਡੇ ਬਹੁਤ ਸਾਰੇ ਇਲਾਕੇ ਪਾਣੀ ਦਾ ਪੱਧਰ ਨੀਵਾ ਚਲਾ ਗਿਆ ਤੇ ਜੇ ਹੁਣ ਇਹ ਫਲੱਡ ਆਇਆ ਐਡਾ ਵੱਡਾ ਰੇਤ ਨਿਕਲੀ ਪੱਥਰ ਨਿਕਲੇ ਆ ਬਜਰੀ ਨਿਕਲੀ ਤੇ ਸਾਡੇ ਕੋ ਕਿਹੜਾ ਸਾਧਨ ਹੈ ਜੀ ਆਪਾਂ ਮਿੱਟੀ ਰੇਤ ਨੂੰ ਅੱਖ ਕਰਨ ਦਾ ਬਜਰੀ ਨੂੰ ਜਾਂ ਵੱਟੇ ਨੂੰ ਆਪਾਂ ਕਿੱਦਾਂ ਇਹਨੂੰ ਕਰ ਸਕਦੇ ਆ ਉਹ ਤੇ ਜਿੰਨਾਂ ਕੋਲ ਸਾਧਨ ਹੈ ਉਹੀ ਕਰਨਗੇ ਨਾ ਛੋਟਾ ਕਿਸਾਨ ਇਹਦੇ ਉੱਤੇ ਕੁਝ ਨਹੀਂ ਕਰ ਸਕਦਾ ਮੈਨੂੰ ਲੱਗਦਾ ਵੀ ਇਹ ਫੈਸਲਾ ਵੀ ਮਾਫੀਏ ਨੂੰ ਫਾਇਦਾ ਜ਼ਿਆਦਾ ਦੇਗਾ ਛੋਟੇ ਕਿਸਾਨ ਨੂੰ ਫਾਇਦਾ ਘਟ ਦੇਗਾ